1.30 ਲੱਖ ਦੇ ਕਰੀਬ ਸੋਨੇ ਤੇ ਚਾਂਦੀ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਜਿੱਥੇ ਸੋਨਾ ਚਾਂਦੀ ਲਗਾਤਾਰ ਆਪਣੀਆਂ ਵਧਦੀਆਂ ਹੋਈਆਂ ਕੀਮਤਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈਗਾ, ਪਰ ਹੁਣ ਜਿਹੜੀ ਖਬਰ ਆ ਰਹੀ ਹੈ, ਉਹ ਸੁਣ ਕੇ ਗ੍ਰਾਹਕਾਂ ਦੇ ਚਿਹਰੇ ਦੇ ਉੱਤੇ ਇੱਕ ਮੁਸਕਾਨ ਜ਼ਰੂਰ ਆ ਗਈ ਹੈ, ਕਿਉਂਕਿ ਸੋਨੇ ਦਾ ਰੇਟ ਤੇ ਚਾਂਦੀ ਵੀ ਕਹਿ ਸਕਦੇ ਹਾਂ ਵੀ 1.5 ਲੱਖ ਦੇ ਕਰੀਬ ਇਸ ਦਾ ਰੇਟ ਥੱਲੇ ਆ ਗਿਆ ਹੈ। ਸੋਨਾ ਕਿੰਨਾ ਕੁ ਸਸਤਾ ਹੋਇਆ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਇਹ ਇੰਨੀ ਵੱਡੀ ਭਾਰੀ ਗਿਰਾਵਟ ਕਿਉਂ ਆਈ ਹੈ, ਇਸ ਦੇ ਪਿੱਛੇ ਕਾਰਨ ਕੀ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਜਿਹੜੇ ਲੋਕ ਸੋਨਾ ਤੇ ਚਾਂਦੀ ਖਰੀਦਣਾ ਚਾਹੁੰਦੇ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਕਿਉਂਕਿ ਲਗਾਤਾਰ ਜਿੱਥੇ ਚਾਂਦੀ ਨੇ 4 ਲੱਖ ਤੋਂ ਪਾਰ ਜਾ ਕੇ ਇਤਿਹਾਸ ਰਚ ਦਿੱਤਾ ਸੀਗਾ, ਉੱਥੇ ਹੀ ਸੋਨਾ ਵੀ ਕਿਆ ਜੇਕਰ ਗੱਲ ਕੀਤੀ ਜਾਵੇ ਤਾਂ 1 ਲੱਖ 80 ਦੇ ਕਰੀਬ ਤੱਕ ਇਹ ਪਹੁੰਚ ਗਿਆ ਸੀਗਾ। ਫਿਲਹਾਲ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਈ ਹੈ, ਜਿਸ ਦੇ ਨਾਲ ਗ੍ਰਾਹਕਾਂ ਦੇ ਚਿਹਰੇ ਖਿੜ ਗਏ ਨੇ। ਦੱਸ ਦਈਏ ਕਿ ਸਰਾਫਾ ਬਾਜ਼ਾਰ ਦੇ ਵਿੱਚ ਪਿਛਲੇ 24 ਘੰਟਿਆਂ ਦੌਰਾਨ ਉਥਲ-ਪੁਥਲ ਦੇਖਣ ਨੂੰ ਮਿਲੀ ਹੈ, ਜਿਸ ਦੇ ਕਾਰਨ ਨਿਵੇਸ਼ਕਾਂ ਦੇ ਕਰੋੜਾਂ ਰੁਪਏ ਡੁੱਬ ਗਏ ਨੇ। ਚਾਂਦੀ ਦੀਆਂ ਕੀਮਤਾਂ ਦੇ ਵਿੱਚ 1,30,000 ਰੁਪਏ ਅਤੇ ਸੋਨੇ ਦੀਆਂ ਕੀਮਤਾਂ ਦੇ ਵਿੱਚ 40,000 ਰੁਪਏ ਦੇ ਵੱਧ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਮਲਟੀ ਕਮੋਡਿਟੀ ਐਕਸਚੇਂਜ ਦੇ ਉੱਤੇ ਵੀਰਵਾਰ ਰਾਤ ਨੂੰ ਚਾਂਦੀ ਜਿਹੜੀ ਕੀ ਹੈ 4,20,000 ਰੁਪਏ ਦੇ ਉੱਤੇ ਪ੍ਰਤੀ ਕਿਲੋਗ੍ਰਾਮ ਦੇ ਉੱਤੇ ਕਾਰੋਬਾਰ ਕਰ ਰਹੀ ਸੀਗੀ, ਜੋ ਕਿ ਅਚਾਨਕ ਡਿੱਗ ਕੇ ਸ਼ੁੱਕਰਵਾਰ ਯਾਨੀ ਕਿ ਬੀਤੀ ਰਾਤ ਇਹ 2,90,000 ਲੱਖ ਤੱਕ ਪਹੁੰਚ ਗਈ ਸੀ ਕਿਲੋ ਦੇ ਉੱਤੇ। ਤੇ ਇਸੇ ਤਰ੍ਹਾਂ ਸੋਨਾ ਵੀ ਜਿਹੜਾ ਕਿ 1,93,000 ਰੁਪਏ ਦੇ ਉੱਤੇ ਫਿਸਲ ਕੇ 1,52,000 ਦੇ ਉੱਤੇ ਤੋਲੇ ਦੇ ਉੱਤੇ ਆ ਗਈ ਹੈ। ਜ਼ਿਕਰ ਹੈਗਾ ਕਿ ਚਾਂਦੀ ਦੇ ਵਿੱਚ ਇੰਨੀ ਵੱਡੀ ਗਿਰਾਵਟ ਜਿਹੜੀ ਕਿ 2011 ਵਿੱਚ ਦੇਖੀ ਗਈ ਸੀਗੀ ਤੇ ਸੋਨੇ ਦੇ ਵਿੱਚ 2013 ਤੋਂ ਬਾਅਦ ਇਹ ਸਭ ਤੋਂ ਵੱਡੀ ਗਿਰਾਵਟ ਦੇਖੀ ਗਈ ਹੈ। ਜੇਕਰ ਇਹਨਾਂ ਦੇ ਕਾਰਨਾਂ ਦੀ ਗੱਲ ਕੀਤੀ ਜਾਵੇ ਕਿ ਆਖਿਰ ਇੰਨੀ ਵੱਡੀ ਗਿਰਾਵਟ ਇਹ ਕਿਵੇਂ ਆਈ ਹੈ ਕੀਮਤਾਂ ਦੇ ਵਿੱਚ, ਤਾਂ ਬਾਜ਼ਾਰ ਦੇ ਵਿੱਚ ਇਸ ਵੱਡੀ ਗਿਰਾਵਟ ਦਾ ਮੁੱਖ ਕਾਰਨ ਹੈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਫੈਡਰਲ ਰਿਜ਼ਰਵ ਦੇ ਮੁਖੀ ਦੇ ਵਜੋਂ ਜੋਰੇਮ ਪਾਵੇਲ ਦੀ ਥਾਂ ਕੈਵਿਨ ਵਾਰਸ਼ ਨੂੰ ਚੁਣਨ ਦੀਆਂ ਖਬਰਾਂ ਨੇ। ਕੈਵਿਨ ਵਾਰਸ਼ ਨੂੰ ਬਾਜ਼ਾਰ ਦੇ ਵਿੱਚ ਸਖਤ ਮੌਦਰਿਕ ਨੀਤੀਆਂ ਰੱਖਣ ਵਾਲੇ ਅਧਿਕਾਰੀ ਦੇ ਵਜੋਂ ਜਾਣਿਆ ਜਾਂਦਾ ਹੈ। ਹਾਲਾਂਕਿ ਘੱਟ ਵਿਆਜ ਦਰਾਂ ਸੋਨੇ ਚਾਂਦੀ ਦੇ ਲਈ ਚੰਗੀਆਂ ਮੰਨੀਆਂ ਜਾਂਦੀਆਂ ਨੇ, ਪਰ ਮੌਜੂਦਾ ਹਾਲਾਤ ਦੇ ਵਿੱਚ ਨਿਵੇਸ਼ਕ ਕਿਸੇ ਵੀ ਨਕਾਰਾਤਮਕ ਖਬਰ ਦਾ ਸਹਾਰਾ ਲੈ ਕੇ ਮੁਨਾਫਾ ਵਸੂਲੀ ਕਰ ਰਹੇ ਨੇ। ਮਾਹਿਰਾਂ ਦੇ ਅਨੁਸਾਰ ਇਹ ਗਿਰਾਵਟ ਬੁਨਿਆਦੀ ਕਾਰਨਾਂ ਨਾਲੋਂ ਕਿਤੇ ਜ਼ਿਆਦਾ ਭਾਵਨਾਤਮਕ ਅਤੇ ਤਕਨੀਕੀ ਹੈ। ਬਾਜ਼ਾਰ ਇਸ ਸਮੇਂ ਓਵਰਬੋਟ ਸਥਿਤੀ ਦੇ ਵਿੱਚ ਸੀਗੀ, ਜਿਸ ਕਾਰਨ ਕੀਮਤਾਂ ਦੇ ਵਿੱਚ ਇਹ ਸੁਧਾਰ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਬਾਜ਼ਾਰ ਦੇ ਮਾਹਿਰਾਂ ਦਾ ਮੰਨਣਾ ਹੈਗਾ ਕਿ ਨਿਵੇਸ਼ਕ ਤੇਜ਼ੀ ਤੋਂ ਬਾਅਦ ਹੁਣ ਆਪਣੇ ਸੌਦੇ ਵੇਚ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ।